ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲਓ ਭਰਾਵੋ, ਅੱਜ ਵਾਹਿਗੁਰੂ ਦੀ ਕਿਰਪਾ ਹੋਈ ਹੈ, ਬਹੁਤ ਵਧੀਆ ਸ਼ਿਮਲਾ ਮਿਰਚ ਦਾ ਫਰੂਟ ਆ, ਪੂਰਾ ਠੋਸ ਤੇ ਪੂਰਾ ਸਖਤ, ਢਾਈ ਸੌ ਗ੍ਰਾਮ ਤਿੰਨ ਸੌ ਗ੍ਰਾਮ ਇਸ ਤਰ੍ਹਾਂ ਦਾ ਫਰੂਟ ਆ ਸਾਰੇ ਹੀ। ਪੱਚੀ ਤੀਹ ਸਾਲ ਹੋ ਗਏ ਆਪਾਂ ਨੂੰ ਸ਼ਿਮਲਾ ਮਿਰਚ ਲਾਉਂਦਿਆਂ ਨੂੰ, ਤੇ ਅੱਜ ਇਹ ਸ਼ਿਮਲਾ ਮਿਰਚ ਆਪਣੀ ਜਾ ਰਹੀ ਆ ਬਾਹਰਲੇ ਦੇਸ਼ਾਂ ਨੂੰ, ਜਹਾਜ਼ਾਂ ਤੇ ਚੜ੍ਹ ਰਹੀ ਹੈ। ਜੇ ਕਿਸਾਨ ਭਰਾਵਾਂ ਨੂੰ ਚੰਗੇ ਰੇਟ ਮਿਲਣਗੇ ਫੇਰ ਹੀ ਕਿਸਾਨ ਵੀਰ ਕਾਮਯਾਬ ਆ। ਜੇ ਕਿਸਾਨ ਦੀ ਫਸਲ ਮੰਡੀਆਂ 'ਚ ਰੁਲਦੀ ਹੈ ਤਾਂ ਕਿਸਾਨੀ ਫੇਲ ਹੈ। ਬਹੁਤ ਖਰਚੇ ਹੋਏ ਹੁੰਦੇ ਨੇ, ਬਹੁਤ ਜ਼ਿਆਦਾ ਖਰਚਾ ਆਇਆ ਹੁੰਦਾ। ਤੇ ਵਪਾਰੀ ਵੀਰ ਸਾਨੂੰ ਅੱਜ ਬਹੁਤ ਵਧੀਆ ਮਿਲਿਆ, ਕਹਿੰਦਾ ਬਾਈ ਜੀ ਬਹੁਤ ਸੋਹਣਾ ਫਰੂਟ ਆ, ਕਿੱਥੇ ਲੁਕੋ ਕੇ ਰੱਖਿਆ ਇਹ ਸਾਨੂੰ ਦੱਸੋ ਤੁਸੀਂ, ਕਿਹੜੀ ਵੈਰਾਈਟੀ ਲਾਈ ਹੈ ਕਹਿੰਦਾ ਇਹ ਤੁਸੀਂ ਐਡੀ ਸਖਤ ਤੇ ਐਡੀ ਠੋਸ। ਕਹਿੰਦਾ ਸਾਡੇ ਡੱਬੇ ਪੈਕਿੰਗ ਕਰੋ ਤੁਸੀਂ, ਤੇ ਕਹਿੰਦਾ ਮੈਂ ਬੰਬਾ ਕਲਕੱਤਾ ਮਦਰਾਸ ਬਾਹਰ ਚੜ੍ਹਾ ਦੂੰਗਾ ਜਹਾਜ਼ਾਂ ਤੇ, ਉੱਥੋਂ ਦਿੱਲੀ ਤੋਂ ਜਾ ਕੇ ਅੱਗੇ ਜਹਾਜ਼ਾਂ ਰਾਹੀਂ ਬਾਹਰ ਜਾਈ ਜਾਊਗੀ। ਕਹਿੰਦਾ ਡੱਬੇ ਪੈਕਿੰਗ ਕਰੋ ਤੁਸੀਂ। ਅੱਜ ਸਾਰਾ ਫਰੂਟ ਖੇਤਾਂ ਦੇ ਵਿੱਚੋਂ ਆਪਣਾ ਟੁੱਟ ਟੁੱਟ ਆ ਰਿਹਾ ਹੈਗਾ ਤੇ ਲੋਡ ਕਰ ਰਹੇ ਹਾਂ ਆਪਾਂ। ਚਲੋ ਜ਼ਿੰਦਗੀ 'ਚ ਘਾਟੇ ਵਾਧੇ ਚੱਲਦੇ ਹੀ ਰਹਿੰਦੇ ਆ ਹਨਾ। ਪਹਿਲਾਂ ਰੇਟ ਠੀਕ ਸੀਗਾ, ਹੁਣ ਮੰਦਾ ਬਹੁਤ ਹੈ, ਬਹੁਤ ਜ਼ਿਆਦਾ ਮੰਦਾ ਹੈ। ਪਰ ਫਸਲ ਵਿਕ ਜੇ, ਆਪਾਂ ਇਹ ਕਹਿੰਦੇ ਕਿਸਾਨ ਦੀ ਫਸਲ ਕਿਸਾਨ ਦੇ ਖੇਤ 'ਚੋਂ ਚੱਕੀ ਜਾਵੇ, ਰੁਲੇ ਨਾ ਫਸਲ। ਚਲੋ ਮੰਦਾ ਚੰਗਾ ਤਾਂ ਆਉਂਦਾ ਹੀ ਰਹਿੰਦਾ, ਪਰ ਜੇ ਦੇਖੀਏ ਤਾਂ ਇਹ 'ਤੇ ਖਰਚਾ ਬਹੁਤ ਆਉਂਦਾ। ਸ਼ਿਮਲਾ ਮਿਰਚ 'ਤੇ ਲੱਖ ਸਵਾ ਲੱਖ ਰੁਪਈਆ ਏਕੜ ਦਾ ਖਰਚਾ ਆਉਂਦਾ ਹੈ। ਅੱਜ ਇਹ ਡੱਬਿਆਂ ਰਾਹੀਂ ਪੈਕਿੰਗ ਹੋ ਹੋ ਬਾਹਰ ਜਾ ਰਹੀ ਹੈ। ਪਹਿਲਾਂ ਲਿਫਾਫਾ ਪੈਕਿੰਗ ਖੇਤ ਦੇ ਵਿੱਚੋਂ ਟੁੱਟ ਕੇ ਆ ਰਹੀ ਹੈ, ਫਿਰ ਛਾਂਟੀ ਕਰਵਾ ਕੇ ਦੁਬਾਰੇ ਡੱਬੇ ਭਰ ਕੇ ਕੱਲਾ ਕੱਲਾ ਪੀਸ ਜਿਹੜਾ ਕੋਈ ਬੇਕਾਰ ਪੀਸ ਆ ਉਹ ਬਾਹਰ ਕੱਢਿਆ, ਜਿਹੜਾ ਕੋਈ ਡਿਫਾਲਟਰ ਪੀਸ ਹੈ ਉਹਦੇ ਡੱਬਿਆਂ ਦੇ ਵਿੱਚ ਆਪਾਂ ਕੱਢਤਾ। ਤੇ ਚੰਗੇ ਚੰਗੇ ਸੋਹਣੇ ਸੋਹਣੇ ਪੀਸ ਪੂਰੇ ਵਜਨਦਾਰ ਤੇ ਪੂਰੇ ਸਖਤ ਇਹ ਆਪਾਂ ਡੱਬਿਆਂ ਦੇ ਵਿੱਚ ਭਰਤੇ ਇਸ ਤਰ੍ਹਾਂ ਦੇ ਪੂਰੇ ਸਖਤ। ਕੋਈ ਵੀ ਤੁਸੀਂ ਡੱਬਾ ਚੈੱਕ ਕਰ ਸਕਦੇ ਹੋ। ਤੇ ਟੇਪ ਲੱਗ ਰਹੀ ਹੈ ਤੇ ਗੱਡੀ ਲੋਡ ਹੋ ਰਹੀ ਹੈ ਭਰਾਵੋ। ਤੇ ਬੜਾ ਦੁੱਖ ਹੁੰਦਾ ਜਦੋਂ ਕਿਸਾਨਾਂ ਨੂੰ ਸਹੀ ਰੇਟ ਨਹੀਂ ਮਿਲਦਾ ਫਸਲ ਦਾ। ਵੀਹ ਪੱਚੀ ਕਿੱਲੇ ਸ਼ਿਮਲਾ ਮਿਰਚ ਦੇ ਲੱਗੇ। ਬਾਕੀ ਸਾਡਾ ਏਰੀਆ ਜਿਹੜਾ ਸਰਦੂਲਗੜ੍ਹ ਦੇ ਆਸੇ-ਪਾਸੇ ਪਿੰਡ ਨੇ, ਆਲੂਪੁਰ, ਝੰਡਾ, ਭੂੰਦੜ, ਮੀਰਪੁਰ, ਇਹ ਸ਼ਿਮਲਾ ਮਿਰਚ ਦੇ ਗੜ੍ਹ ਨੇ ਜਿਹੜੇ ਪਿੰਡ ਆ ਸਰਦੂਲਗੜ੍ਹ ਦੇ ਆਸੇ-ਪਾਸੇ। ਜਿਵੇਂ ਮਾਨਸਾ ਦੀ ਗੱਲ ਕਰ ਲਈਏ ਤਾਂ ਪਿੰਡ ਭੈਣੀ ਬਾਗਾ ਵੀ ਸ਼ਿਮਲਾ ਮਿਰਚ ਦਾ ਗੜ੍ਹ ਹੈ। ਜੇ ਸਾਡੇ ਖੇਤਾਂ 'ਚੋਂ ਵਪਾਰੀ ਭਰਾ ਸਾਡੀਆਂ ਸਬਜ਼ੀਆਂ ਚੱਕਣਗੇ ਤਾਂ ਅਸੀਂ ਕਣਕ ਝੋਨੇ ਦਾ ਖਹਿੜਾ ਛੱਡ ਕੇ ਬਾਹਰ ਆ ਜਾਂਗੇ, ਨਹੀਂ ਫਿਰ ਤਾਂ ਤੁਹਾਨੂੰ ਪਤਾ ਹੀ ਹੈ ਕਣਕ ਝੋਨਾ ਤਾਂ ਬਿਜੂ ਬਿਜੂ ਹੈ ਨਾ, ਫਿਰ ਅਸੀਂ ਉੱਧਰ ਹੀ ਹੋ ਜਾਂਦੇ ਹਾਂ ਕਣਕ ਝੋਨੇ ਵੱਲ ਜਦੋਂ ਸਾਨੂੰ ਸਹੀ ਰੇਟ ਨਹੀਂ ਮਿਲਦੇ। ਜੇ ਸਾਨੂੰ ਸਹੀ ਰੇਟ ਮਿਲੀ ਜਾਣ ਤਾਂ ਅਸੀਂ ਬਦਲਾਅ ਕਰ ਦਈਏ ਖੇਤੀ ਦੇ ਵਿੱਚ। ਜਦੋਂ ਸਾਡੀਆਂ ਫਸਲਾਂ ਨੂੰ ਠੁੱਡੇ ਵੱਜਦੇ ਆ ਫਿਰ ਅਸੀਂ ਅੱਕ ਕੇ ਖਹਿੜਾ ਛੱਡ ਦਿੰਦੇ ਹਾਂ। ਤੇ ਬਹੁਤ ਜ਼ਿਆਦਾ ਮੰਦਾ ਅੱਜ, ਰੇਟ ਘੱਟ ਹੈ, ਲਿਫਾਫਿਆਂ ਦੀ ਪੈਕਿੰਗ ਦਾ ਰੇਟ ਘੱਟ ਆ, ਡੱਬਿਆਂ ਦਾ ਥੋੜ੍ਹਾ ਜਿਹਾ ਵੱਧ ਹੈ। ਡੱਬਾ ਪੈਕਿੰਗ ਦਾ ਥੋੜ੍ਹਾ ਜਿਹਾ ਇਹ 'ਤੇ ਮਿਹਨਤ ਜ਼ਿਆਦਾ ਹੈ ਡੱਬੇ ਪੈਕਿੰਗ 'ਤੇ।
ਤੇ ਵਪਾਰੀ ਭਰਾ ਨੇ ਸਾਨੂੰ ਸਾਥ ਵਧੀਆ ਦਿੱਤਾ, ਕਹਿੰਦਾ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਪਹਿਲਾਂ ਤੁਸੀਂ ਤੇਜ਼ ਵੀ ਬਥੇਰੀ ਵੇਚੀ ਹੈ, ਹੁਣ ਘੱਟ। ਅਸੀਂ ਆਖਿਆ ਵੀ ਖਰਚਾ ਬਹੁਤ ਜ਼ਿਆਦਾ ਹੋਇਆ, ਵੀ ਖਰਚਾ ਵੀ ਨਹੀਂ ਐਤਕੀ ਤਾਂ ਪੂਰਾ ਹੋਇਆ, ਵੀ ਗਾਂਹ ਨੂੰ ਅਸੀਂ ਤਾਂ ਲਾਉਂਦੇ ਨਹੀਂ। ਕਹਿੰਦਾ ਨਹੀਂ, ਦਿਲ ਨਾ ਛੱਡੋ, ਕਹਿੰਦਾ ਅਸੀਂ ਖੜ੍ਹੇ ਹਾਂ ਤੁਹਾਡੇ ਨਾਲ। ਤੇ ਅੱਜ ਫਿਰ ਚੜ੍ਹਾ ਦਾਂਗੇ ਜਹਾਜ਼ਾਂ 'ਤੇ ਭਰਾਵੋ। ਪੈਕਿੰਗ ਹੋਈ ਪਈ ਆ ਪੂਰੀ ਸੋਹਣੀ। ਜਿਹੜੀਆਂ ਆਪਣੇ ਕੋਲ ਵੈਰਾਈਟੀਆਂ ਲੱਗੀਆਂ ਨੇ, ਸੱਤ ਅੱਠ ਵੈਰਾਈਟੀਆਂ ਲੱਗੀਆਂ ਹੋਈਆਂ ਨੇ ਸ਼ਿਮਲਾ ਮਿਰਚ ਦੀਆਂ ਵੱਖੋ ਵੱਖਰੀਆਂ। ਲੋਡ ਹੋ ਰਹੀ ਆ ਖੇਤ ਦੇ ਵਿੱਚੋਂ ਅੱਜ ਸਿੱਧੀ। ਤੇ ਦੱਸਿਓ ਭਰਾਵੋ ਕਿਸ ਤਰ੍ਹਾਂ ਲੱਗਿਆ ਆਪਣਾ ਕੰਮ। ਤੇ ਮਿਹਨਤ ਬਹੁਤ ਕੀਤੀ ਸੀ, ਹੱਕ ਸੱਚ ਦੀ ਖੂਨ ਪਸੀਨੇ ਦੀ ਕਮਾਈ ਹੈ ਇਹ, ਸੱਚੀ ਕਿਰਤ ਹੈ, ਸੱਚੀ ਕਿਰਤ ਹੈ। ਬਾਬੇ ਨਾਨਕ ਦੇ ਚੇਲੇ ਆ, ਮਿਹਨਤਾਂ ਕਰਕੇ ਰਾਜੀ ਹਾਂ, ਕਿਸੇ ਨਾਲ ਚੋਰੀ ਠੱਗੀ ਨਹੀਂ ਮਾਰੀ, ਹੱਕ ਸੱਚ ਦੀ ਕਮਾਈ ਹੈ।
ਚੰਗਾ ਡੂਢ ਸੌ ਲਫਾਫਾ, ਪੌਣੇ ਪੌਣੇ ਦੋ ਸੌ ਲਫਾਫਾ ਤੋੜਨਾ ਕਦੇ ਹੋਰ। ਹਾਂ, ਕਮਾਲ ਹੋ ਜੂਗਾ।
ਖਿੱਚੀ ਆਉਣੇ ਆ ਕੰਮ। ਆਹ ਦੇਖ ਲਓ ਭਰਾਵੋ ਫਰੂਟ ਸਾਰਾ, ਬਾਕੀ ਗੱਡੀ 'ਚ ਲੋਡ ਹੋ ਗਿਆ ਸਾਰਾ ਫਰੂਟ। ਤੇ ਬਾਕੀ ਇੱਥੋਂ ਤੁਲੀ ਜਾਂਦਾ, ਕੰਡਾ ਹੋਈ ਜਾਂਦਾ, ਚੇਪੀਆਂ ਲੱਗੀ ਜਾਂਦੀਆਂ ਨੇ ਨਾਲ ਦੀ ਨਾਲ। ਤੇ ਹੁਣ ਭਰਾਵੋ ਅਸੀਂ ਕਰਦੇ ਹਾਂ ਤੜਾਈ ਅੱਗੇ ਜਾ ਕੇ, ਉਧਰ ਤੜਾਈ ਵੀ ਚੱਲ ਰਹੀ ਹੈ ਦੂਰ ਖੇਤ ਦੇ ਵਿੱਚ। ਧੰਨਵਾਦ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।